ਹਾਂਜੀ, ਅੱਜ ਆਪਾਂ ਰੈਸਪੀ ਲੈ ਕੇ ਆਏ ਹਾਂ ਗਰਮੀਆਂ ਸਪੈਸ਼ਲ ਦਹੀਂ ਭੱਲਿਆਂ ਦੀ, ਤੇ ਬਹੁਤ ਹੀ ਸੌਫਟ ਤੇ ਨਰਮ ਤੇ ਮੁਲਾਇਮ ਬਣੇ ਆ। ਇਹ ਆਪਾਂ ਬਣਾ ਕੇ ਤਿਆਰ ਕੀਤੇ ਆ ਸੂਜੀ ਤੋਂ, ਤੁਸੀਂ ਦੇਖ ਸਕਦੇ ਹੋ। ਤੇ ਜੇਕਰ ਤੁਸੀਂ ਇਹਨਾਂ ਨੂੰ ਬਣਾਉਣਾ ਚਾਹੁੰਦੇ ਹੋ ਬਾਜ਼ਾਰ ਜੈਸੇ, ਤਾਂ ਤੁਸੀਂ ਵੀਡੀਓ ਨੂੰ ਪੂਰਾ ਦੇਖਿਓ, ਤੁਸੀਂ ਵੀਡੀਓ ਦੇ ਕੋਈ ਵੀ ਪਾਰਟ ਨੂੰ ਸਕਿਪ ਨਹੀਂ ਕਰਨਾਗਾ। ਤੇ ਜੇਕਰ ਤੁਸੀਂ ਇਸੇ ਤਰ੍ਹਾਂ ਹੀ ਬਣਾਉਣਾ ਚਾਹੁੰਦੇ ਹੋ ਤੇ ਵੀਡੀਓ ਨੂੰ ਤੁਸੀਂ ਪੂਰਾ ਦੇਖਿਓ, ਫੇਰ ਹੀ ਆਪਣੇ ਜਿਹੜੇ ਇਹ ਬਾਜ਼ਾਰ ਵਰਗੇ ਦਹੀਂ ਭੱਲੇ ਬਣ ਕੇ ਤਿਆਰ ਹੋਣਗੇ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਲੈ ਕੇ ਆਏ ਹਾਂ ਦਹੀਂ ਭੱਲਿਆਂ ਦੀ ਰੈਸਪੀ। ਦਹੀਂ ਭੱਲੇ ਬਹੁਤ ਹੀ ਸੌਖੇ ਤਰੀਕੇ ਨਾਲ ਮੈਂ ਬਣਾਉਣਾ ਦੱਸੂੰਗੀ। ਦਹੀਂ ਭੱਲਿਆਂ ਦੀ ਰੈਸਪੀ ਮੈਂ ਪਹਿਲਾਂ ਵੀ ਪਾਈ ਆ, ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ ਉਹ, ਪਰ ਮੈਂ ਮੂੰਗ ਦਾਲ ਦੇ ਬਣਾਏ ਸੀ ਤੇ ਮੈਂ ਅੱਜ ਬਣਾਉਂਗੀ ਸੂਜੀ ਦੇ ਦਹੀਂ ਭੱਲੇ। ਤੇ ਐਨੇ ਮੁਲਾਇਮ ਤੇ ਐਨੇ ਆਪਾਂ ਸੌਫਟ ਜਿਹੜੇ ਇਹ ਸੂਜੀ ਦੇ ਦਹੀਂ ਭੱਲੇ ਬਣਾ ਕੇ ਤਿਆਰ ਕਰਾਂਗੇ, ਤੇ ਨਾਲ ਹੀ ਆਪਾਂ ਜਿਹੜਾ ਇਹਨਾਂ ਦਾ ਮਸਾਲਾ ਤਿਆਰ ਕਰਾਂਗੇ। ਤੇ ਚਲੋ ਫਿਰ ਆਪਾਂ ਦਹੀਂ ਭੱਲੇ ਬਣਾਉਣਾ ਸ਼ੁਰੂ ਕਰਦੇ ਹਾਂ। ਤੇ ਦਹੀਂ ਭੱਲੇ ਬਣਾਉਣ ਵਾਸਤੇ ਇੱਕ ਕੌਲੀ ਆਪਾਂ ਸੂਜੀ ਲੈਤੀ ਤੇ ਸੂਜੀ ਨੂੰ ਆਪਾਂ ਹੁਣ ਬਾਉਲ ਦੇ ਵਿੱਚ ਪਾ ਲਾਂਗੇ। ਸੂਜੀ ਤੁਸੀਂ ਮੋਟੀ ਚਾਹੇ ਬਰੀਕ, ਤੁਸੀਂ ਕੋਈ ਵੀ ਲੈ ਸਕਦੇ ਆ। ਦੋ ਪਾ ਦਾਂਗੇ ਹਰੀਆਂ ਮਿਰਚਾਂ ਬਰੀਕ ਕੱਟੀਆਂ ਹੋਈਆਂ। ਇਹ ਪਾ ਦਾਂਗੇ ਆਪਾਂ ਅਦਰਕ, ਅਦਰਕ ਨੂੰ ਦਰਦਰਾ ਜਿਹਾ ਕੁੱਟ ਲਿਆ ਗਾ ਤੇ ਆਪਾਂ ਹੁਣ ਇਹ ਵੀ ਐਡ ਕਰ ਦਾਂਗੇ। ਇਹ ਪਾ ਦਾਂਗੇ ਆਪਾਂ ਬਰੀਕ ਕੱਟਿਆ ਹੋਇਆ ਪੁਦੀਨਾ। ਪੁਦੀਨੇ ਦੀ ਥਾਂ ਤੇ ਤੁਸੀਂ ਧਨੀਆ ਵੀ ਪਾ ਸਕਦੇ ਆ, ਪਰ ਮੇਰੇ ਕੋਲੇ ਧਨੀਆ ਹੈ ਨਹੀਂ ਸੀ, ਇਸ ਕਰਕੇ ਮੈਂ ਪੁਦੀਨਾ ਵਰਤਿਆ। ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਨਮਕ। ਨਮਕ ਆਪਾਂ ਬਾਅਦ 'ਚ ਵੀ ਚਾਹੀਦਾ ਤੇ ਇਸ ਕਰਕੇ ਆਪਾਂ ਥੋੜ੍ਹਾ ਹੀ ਨਮਕ ਪਾਇਆ। ਜਿੰਨੀ ਆਪਾਂ ਸੂਜੀ ਲੈਤੀ ਆ ਤੇ ਉਹ ਤੋਂ ਥੋੜ੍ਹੀ ਜਿਹੀ ਘੱਟ ਆਪਾਂ ਲੈਤੀ ਹੈਗੀ ਆ ਦਹੀਂ। ਦਹੀਂ ਫਰੈਸ਼ ਹੋਣੀ ਚਾਹੀਦੀ ਹੈ, ਖੱਟੀ ਦਹੀਂ ਨਹੀਂ ਹੋਣੀ ਚਾਹੀਦੀ। ਹੁਣ ਆਪਾਂ ਇਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਦਾਂਗੇ। ਹੁਣ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਦਾਂਗੇ। ਥੋੜ੍ਹਾ ਜਿਹਾ ਪਾਣੀ ਪਾ ਕੇ ਇੱਕ ਵਾਰੀ ਆਪਾਂ ਇਹਨੂੰ ਮਿਕਸ ਕਰ ਦਾਂਗੇ। ਤੇ ਨਾ ਹੀ ਆਪਾਂ ਬੈਟਰ ਨੂੰ ਪਤਲਾ ਕਰਨਾ ਤੇ ਨਾ ਹੀ ਜ਼ਿਆਦਾ ਆਪਾਂ ਸਖਤ ਰੱਖਣਾ ਗਾ। ਚਮਚ ਆਪਾਂ ਥੋੜ੍ਹਾ ਜਿਹਾ ਪਾਣੀ ਹੋਰ ਪਾ ਦਾਂਗੇ ਤੇ ਇਹਨੂੰ ਇੱਕ ਦੋ ਮਿੰਟ ਵਾਸਤੇ ਆਪਾਂ ਫੈਂਟ ਜੇ ਲਵਾਂਗੇ। ਦਹੀਂ ਭੱਲੇ ਫਿਰ ਵਧੀਆ ਬਣਦੇ ਆ, ਸੌਫਟ ਬਣਦੇ ਆ। ਜਿਹਦੇ ਵਿੱਚ ਸਾਰਾ ਸਮਾਨ ਆਪਾਂ ਇੱਕ ਦੋ ਮਿੰਟ ਵਾਸਤੇ ਚੰਗੀ ਤਰ੍ਹਾਂ ਫੈਂਟ ਲਿਆ ਗਾ। ਹੁਣ ਆਪਾਂ ਥੋੜ੍ਹਾ ਜਿਹਾ ਪਾ ਦਾਂਗੇ ਮਿੱਠਾ ਸੋਡਾ। ਮਿੱਠਾ ਸੋਡਾ ਤੁਸੀਂ ਉਦੋਂ ਪਾਉਣਾ ਸੂਜੀ ਦੇ ਵਿੱਚ ਜਦੋਂ ਆਪਾਂ ਨਾਲ ਦੀ ਨਾਲ ਆਪਾਂ ਇਹਨਾਂ ਨੂੰ ਫਰਾਈ ਕਰਨਾ ਹੋਵੇ। ਤੇ ਮਿੱਠਾ ਸੋਡਾ ਸੂਜੀ 'ਚ ਪਾਉਣ ਤੋਂ ਪਹਿਲਾਂ ਤੁਸੀਂ ਤੇਲ ਨੂੰ ਗਰਮ ਕਰ ਲੈਣਾ ਗਾ। ਭੱਲੇ ਬਣਾਉਣ ਵਾਸਤੇ ਬੈਟਰ ਹੋ ਗਿਆ ਤਿਆਰ ਤੇ ਚੱਲਦੇ ਹਾਂ ਆਪਾਂ ਹੁਣ ਗੈਸ ਨੂੰ। ਗਰਮ ਹੋ ਗਿਆ ਤੇ ਥੋੜ੍ਹਾ ਜਿਹਾ ਆਪਾਂ ਬੈਟਰ ਇੱਕ ਵਾਰੀ ਨਾ ਹੁਣ ਇਸ ਤਰ੍ਹਾਂ ਆਪਾਂ ਕੜਾਹੀ ਦੇ ਵਿੱਚ ਰੱਖਾਂਗੇ, ਆਪਾਂ ਨੂੰ ਪਤਾ ਲੱਗ ਜੂ। ਹਾਂਜੀ, ਤੇਲ ਪੂਰਾ ਗਰਮ ਹੋਇਆ ਪਿਆ ਤੇ ਹੁਣ ਆਪਾਂ ਬਣਾਵਾਂਗੇ ਭੱਲੇ। ਭੱਲੇ ਛੋਟੇ ਵੱਡੇ ਤੁਸੀਂ ਆਪਦੇ ਹਿਸਾਬ ਨਾਲ ਬਣਾਉਣੇ ਆ।
ਭੱਲਿਆਂ ਨੂੰ ਹੁਣ ਆਪਾਂ ਚਮਚ ਦੇ ਨਾਲ ਹਿਲਾ ਦਿੰਨੇ ਆ, ਉਲਟ ਪੁਲਟ ਕਰ ਦਿੰਨੇ ਆ। ਤੁਸੀਂ ਦੇਖ ਸਕਦੇ ਹੋ ਹਲਕੇ ਹਲਕੇ ਹੁਣ ਫਰਾਈ ਵੀ ਹੋ ਗਏ ਆ ਤੇ ਥੋੜ੍ਹੇ ਥੋੜ੍ਹੇ ਇਹ ਫੁੱਲ ਵੀ ਗਏ, ਕਿਉਂਕਿ ਜਿਹੜਾ ਆਪਣਾ ਬੈਟਰ ਸੀ ਨਾ, ਆਪਾਂ ਥੋੜ੍ਹਾ ਇੱਕ ਦੋ ਮਿੰਟ ਵਾਸਤੇ ਫੈਂਟਿਆ ਸੀਗਾ, ਇਸ ਕਰਕੇ ਜਿਹੜੇ ਭੱਲੇ ਸੌਫਟ ਬਣੇ ਆ ਤੇ ਕਿੰਨੇ ਵਧੀਆ ਜਿਹੜੇ ਫੁੱਲ ਗਏ ਹੈਗੇ ਆ। ਭੱਲੇ ਆਪਣੇ ਫਰਾਈ ਹੋ ਗਿਆ, ਦੋਨੇ ਪਾਸੇ ਜਿਹੜੇ ਸਿੱਕ ਗਏ ਆ ਭੱਲੇ। ਤੇ ਹੁਣ ਆਪਾਂ ਇਹਨਾਂ ਨੂੰ ਕੱਢ ਲੈਂਦੇ ਹਾਂ ਤੇਲ ਦੇ ਵਿੱਚੋਂ। ਚੰਗੀ ਤਰ੍ਹਾਂ ਆਪਾਂ ਇਹਨਾਂ ਦਾ ਤੇਲ ਨਿਚੋੜ ਕੇ ਤੇ ਰੱਖ ਦਾਂਗੇ ਪਲੇਟ ਦੇ ਵਿੱਚ। ਤੇ ਹੁਣ ਆਪਾਂ ਦੂਸਰਾ ਪੂਰ ਵੀ ਹੁਣ ਭੱਲਿਆਂ ਦਾ ਕੱਢ ਲੈਂਦੇ ਨਾਲ ਦੀ ਨਾਲ। ਤੇ ਗੈਸ ਆਪਾਂ ਮੀਡੀਅਮ ਜਿਹਾ ਰੱਖਣਾ, ਜ਼ਿਆਦਾ ਤੇਜ਼ ਨਹੀਂ ਰੱਖਣਾਗਾ। ਦੂਸਰਾ ਪੂਰ ਵੀ ਭੱਲਿਆਂ ਦਾ ਫਰਾਈ ਹੋ ਗਿਆ, ਉਸੇ ਤਰ੍ਹਾਂ ਹੀ ਆਪਾਂ ਕੱਢ ਲੈਂਦੇ ਤੇਲ ਚੋਂ ਤੇ ਰੱਖ ਦਾਂਗੇ ਪਲੇਟ ਦੇ ਵਿੱਚ। ਸਾਰੇ ਭੱਲੇ ਬਣਾ ਕੇ ਆਪਾਂ ਰੈਡੀ ਕਰ ਲਏ। ਹਾਂਜੀ, ਕੜਾਹੀ ਦੇ ਵਿੱਚ ਆਪਾਂ ਗੁਣਗੁਣਾ ਜਿਹਾ ਪਾਣੀ ਲੈ ਲਿਆ। ਇਹਦੇ ਵਿੱਚ ਆਪਾਂ ਪਾ ਦਾਂਗੇ ਥੋੜ੍ਹਾ ਜਿਹਾ ਨਮਕ ਤੇ ਨਮਕ ਨੂੰ ਆਪਾਂ ਹੁਣ ਪਾਣੀ ਦੇ ਵਿੱਚ ਖੋਰ ਲਾਂਗੇ। ਹੁਣ ਆਪਾਂ ਜਿਹੜੇ ਭੱਲੇ ਬਣਾਏ ਹੈਗੇ ਤੇ ਉਹ ਆਪਾਂ ਪਾਣੀ ਦੇ ਵਿੱਚ ਇਸ ਤਰ੍ਹਾਂ ਹੁਣ ਭਿਉਂ ਦਾਂਗੇ। ਸਾਰੇ ਭੱਲਿਆਂ ਨੂੰ ਆਪਾਂ ਭਿਉਂ ਦਾਂਗੇ। ਸਾਰੇ ਭੱਲੇ ਆਪਾਂ ਹੁਣ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਭਿਉਂਤੇ ਆ ਤੇ ਆਪਾਂ ਇਹਨਾਂ ਨੂੰ ਪੰਦਰਾਂ ਕੁ ਮਿੰਟ ਭਿਉਂ ਕੇ ਰੱਖਣਾ ਹੈਗਾ, ਜ਼ਿਆਦਾ ਟਾਈਮ ਨਹੀਂ ਆਪਾਂ ਇਹਨਾਂ ਨੂੰ ਭਿਉਂ ਕੇ ਰੱਖਣਾ। ਜੇ ਜ਼ਿਆਦਾ ਟਾਈਮ ਆਪਾਂ ਇਹਨਾਂ ਨੂੰ ਭਿਉਂ ਕੇ ਰੱਖਿਆ ਤਾਂ ਫਿਰ ਥੋੜ੍ਹੇ ਜਿਹੇ ਨਾ ਕਈ ਵਾਰ ਟੁੱਟ ਜਿਹੇ ਜਾਂਦੇ, ਇਸ ਕਰਕੇ ਆਪਾਂ ਥੋੜ੍ਹਾ ਟਾਈਮ ਹੀ ਭਿਉਂ ਕੇ ਰੱਖਾਂਗੇ। ਹੁਣ ਆਪਾਂ ਤਿਆਰ ਕਰਾਂਗੇ ਦਹੀਂ ਭੱਲਿਆਂ ਵਾਸਤੇ ਮਸਾਲਾ। ਮਸਾਲੇ ਵਾਸਤੇ ਆਪਾਂ ਰੱਖ ਲਿਆ ਤਵਾ ਹੁਣ ਗੈਸ ਦੇ ਉੱਪਰ ਤੇ ਡੇਢ ਕੁ ਚਮਚ ਆਪਾਂ ਪਾ ਦਾਂਗੇ ਸਾਬਤ ਜੀਰਾ, ਇੱਕ ਚਮਚ ਪਾ ਦਾਂਗੇ ਆਪਾਂ ਅਜਵਾਇਣ, ਚਾਰ ਪੰਜ ਪਾ ਦਾਂਗੇ ਆਪਾਂ ਸਾਬਤ ਕਾਲੀਆਂ ਮਿਰਚਾਂ ਤੇ ਆਪਾਂ ਥੋੜ੍ਹਾ ਜਿਹਾ ਇਹਨੂੰ ਭੁੰਨ ਲਾਂਗੇ। ਹੁਣ ਜਦੋਂ ਥੋੜ੍ਹਾ ਜਿਹਾ ਇਹਨਾਂ ਦਾ ਕਲਰ ਚੇਂਜ ਹੋ ਗਿਆ, ਉਦੋਂ ਤੱਕ ਆਪਾਂ ਇਹਨਾਂ ਨੂੰ ਭੁੰਨਣਾ ਗਾ। ਜੀਰੇ ਨੂੰ ਤੇ ਅਜਵਾਇਣ ਨੂੰ ਆਪਾਂ ਹੁਣ ਭੁੰਨ ਲਿਆ ਗਾ ਤੇ ਆਪਾਂ ਗੈਸ ਕਰ ਦਾਂਗੇ ਬੰਦ। ਪਲੇਟ ਦੇ ਵਿੱਚ ਥੋੜ੍ਹਾ ਜਿਹਾ ਆਪਾਂ ਠੰਡਾ ਕਰ ਲਾਂਗੇ। ਮਿਕਸੀ ਵਾਲਾ ਆਪਾਂ ਜੱਗ ਲੈ ਲਿਆ, ਅਜਵਾਇਣ ਤੇ ਜੀਰਾ ਭੁੰਨਿਆ ਹੋਇਆ ਆਪਾਂ ਹੁਣ ਜੱਗ ਦੇ ਵਿੱਚ ਪਾ ਦਾਂਗੇ ਤੇ ਤੁਸੀਂ ਕੂੰਡੇ ਦੇ ਵਿੱਚ ਵੀ ਕੁੱਟ ਕੇ ਤੇ ਮਸਾਲੇ ਨੂੰ ਤਿਆਰ ਕਰ ਸਕਦੇ ਆ। ਜੀਰਾ ਤੇ ਅਜਵਾਇਣ ਨੂੰ ਆਪਾਂ ਪੀਸ ਲਿਆ ਗਾ ਤੇ ਇਹਦਾ ਆਪਾਂ ਇੱਕ ਪਾਊਡਰ ਤਿਆਰ ਕਰ ਲਿਆ ਤੇ ਹੁਣ ਆਪਾਂ ਕੱਢ ਲੈਂਦੇ ਹਾਂ ਪਲੇਟ ਦੇ ਵਿੱਚ। ਥੋੜ੍ਹੀ ਜਿਹੀ ਪਾ ਦਾਂਗੇ ਆਪਾਂ ਪੀਸੀ ਲਾਲ ਮਿਰਚ, ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਚਿੱਟਾ ਨਮਕ, ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਚਾਟ ਮਸਾਲਾ, ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਕਾਲਾ ਨਮਕ। ਹੁਣ ਇਹਨਾਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਦਾਂਗੇ। ਦਹੀਂ ਭੱਲਿਆਂ ਦਾ ਮਸਾਲਾ ਬਣ ਕੇ ਰੈਡੀ ਆ। ਇੱਕ ਕੌਲਾ ਆਪਾਂ ਦਹੀਂ ਦਾ ਲੈ ਲਿਆ ਤੇ ਦਹੀਂ ਨੂੰ ਆਪਾਂ ਪੰਜ ਕੁ ਮਿੰਟ ਫੈਂਟ ਲਾਂਗੇ। ਦਹੀਂ ਫਰੈਸ਼ ਤੇ ਤਾਜ਼ੀ ਹੋਣੀ ਚਾਹੀਦੀ ਆ, ਖੱਟੀ ਦਹੀਂ ਨਹੀਂ ਹੋਣੀ ਚਾਹੀਦੀ ਭੱਲਿਆਂ ਦੇ ਉੱਪਰ ਪਾਉਣ ਵਾਸਤੇ। ਹਾਂਜੀ, ਦਹੀਂ ਨੂੰ ਆਪਾਂ ਫੈਂਟ ਲਿਆ ਗਾ ਤੇ ਸਾਰਾ ਸਮਾਨ ਆਪਾਂ ਰੈਡੀ ਕਰ ਲਿਆ ਗਾ। ਹਾਂਜੀ, ਪੰਦਰਾਂ ਮਿੰਟ ਹੋ ਗਏ ਆ ਭੱਲਿਆਂ ਨੂੰ ਪਾਣੀ ਦੇ ਵਿੱਚ ਰੱਖਿਆ ਤੇ ਬਿਲਕੁਲ ਇਹ ਨਰਮ ਹੋ ਗਿਆ। ਤੇ ਹੁਣ ਆਪਾਂ ਹਲਕੇ ਜਿਹੇ ਹੱਥ ਨਾਲ ਭੱਲਿਆਂ ਨੂੰ ਬਾਹਰ ਕੱਢ ਲਾਂਗੇ ਪਾਣੀ ਦੇ ਵਿੱਚੋਂ ਤੇ ਪਾਣੀ ਆਪਾਂ ਹਲਕੇ ਜਿਹੇ ਹੱਥ ਨਾਲ ਨਿਚੋੜ ਦਾਂਗੇ। ਦਬਾਉਣੇ ਨੀਗੇ, ਨਾ ਹੀ ਤਾਂ ਜ਼ਿਆਦਾ ਇਹ ਫਿੱਸ ਜਿਹੇ ਜਾਣਗੇ ਫਿਰ, ਤੇ ਹਲਕੇ ਜਿਹੇ ਹੱਥ ਨਾਲ ਦਬਾਉਣਾ ਗਾ। ਤੇ ਹੁਣ ਆਪਾਂ ਰੱਖ ਦਾਂਗੇ ਪਲੇਟ ਦੇ ਵਿੱਚ।
ਸਾਰੇ ਭੱਲੇ ਆਪਾਂ ਬਾਹਰ ਕੱਢ ਲਾਂਗੇ ਪਾਣੀ ਦੇ ਵਿੱਚੋਂ। ਹਾਂਜੀ, ਸਾਰੇ ਭੱਲੇ ਆਪਾਂ ਪਾਣੀ ਦੇ ਵਿੱਚੋਂ ਹੁਣ ਬਾਹਰ ਕੱਢ ਕੇ ਤੇ ਰੱਖ ਲਏ ਆਪਾਂ ਪਲੇਟ ਦੇ ਵਿੱਚ। ਤੇ ਹਾਂਜੀ, ਹੁਣ ਆਪਾਂ ਦਹੀਂ ਦੇ ਵਿੱਚ ਦੋ ਕੁ ਚਮਚ ਪਾ ਦਾਂਗੇ ਖੰਡ ਦੇ, ਤੇ ਖੰਡ ਨੂੰ ਮੈਂ ਪੀਸਿਆ ਹੋਇਆ। ਹੁਣ ਆਪਾਂ ਮਿਕਸ ਕਰ ਦਾਂਗੇ ਦਹੀਂ ਦੇ ਵਿੱਚ ਖੰਡ ਨੂੰ। ਹਾਂਜੀ, ਇੱਕ ਆਪਾਂ ਪਲੇਟ ਲੈ ਲਈ ਆ। ਹੁਣ ਇਹਦੇ ਵਿੱਚ ਆਪਾਂ ਰੱਖ ਦਾਂਗੇ ਤਿੰਨ ਭੱਲੇ। ਉੱਪਰ ਆਪਾਂ ਪਾ ਦਾਂਗੇ ਹੁਣ ਦਹੀਂ, ਹੁਣ ਹਰੀ ਚਟਨੀ, ਹੁਣ ਆਪਾਂ ਪਾ ਦਾਂਗੇ ਲਾਲ ਚਟਨੀ। ਹੁਣ ਆਪਾਂ ਜਿਹੜਾ ਮਸਾਲਾ ਤਿਆਰ ਕੀਤਾ ਦਹੀਂ ਭੱਲਿਆਂ ਵਾਸਤੇ, ਤੇ ਉਹ ਆਪਾਂ ਹੁਣ ਉੱਪਰ ਮਸਾਲਾ ਪਾ ਦਾਂਗੇ। ਹਾਂਜੀ, ਦਹੀਂ ਭੱਲੇ ਬਣ ਕੇ ਰੈਡੀ ਆ। ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਆਪਾਂ ਦਹੀਂ ਭੱਲੇ ਬਣਾਏ ਹੈਗੇ ਆ ਤੇ ਬਹੁਤ ਹੀ ਜ਼ਿਆਦਾ ਇਹ ਸੌਫਟ ਬਣੇ ਆ। ਤੁਸੀਂ ਦੇਖ ਸਕਦੇ ਹੋ, ਜਦੋਂ ਆਪਾਂ ਚਮਚ ਦੇ ਨਾਲ ਕੱਟਿਆ ਤਾਂ ਬਹੁਤ ਹੀ ਨਰਮ, ਛੇਤੀ ਕੱਟੇ ਗਏ, ਤੁਸੀਂ ਦੇਖ ਸਕਦੇ ਹੋ। ਅੱਜ ਦੀ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਵੀ ਤੁਸੀਂ ਜ਼ਰੂਰ ਦੱਸਿਓ ਕਿ ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਆ। ਜੇਕਰ ਤੁਹਾਨੂੰ ਵੀਡੀਓ ਪਸੰਦ ਲੱਗੀ ਤਾਂ ਕਮੈਂਟ ਤੁਸੀਂ ਜ਼ਰੂਰ ਕਰਨਾ। ਹਾਂਜੀ, ਮਿਲਦੇ ਹਾਂ ਕਿ ਆਪਾਂ ਨਵੀਂ ਰੈਸਪੀ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you.